ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੁਲਾ ਦਿਓ ਜੀ, ਸਤਿ ਸ਼੍ਰੀ ਅਕਾਲ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਮਨਵੀਰ ਨੇ ਟਾਈਮ ਕੱਢ ਕੇ ਲਿਆਇਆ ਨਰਸਰੀ, ਕਿਉਂਕਿ ਅਸੀਂ ਲਵਾਉਣੇ ਬੂਟੇ, ਸਾਡੀ ਕੁਛ ਜਗ੍ਹਾ ਖਾਲੀ ਆ। ਦੇਖਦੇ ਹਾਂ ਕਿਹੜੇ ਬੂਟੇ ਲੈਣੇ ਆ ਆਪਾਂ, ਕਿਹੜੇ ਲਵਾਈਏ। ਰੇਟ ਦੇਖਾਂਗੇ ਕੀ ਲਾਉਂਦੇ ਆ। ਰੇਟ ਦੇਖਦੇ ਕੀ ਲਾਉਂਦੇ, ਕਿਹੜੇ ਬੂਟੇ ਜਿਹੜੇ ਉਹ ਲਵਾਈਏ। ਐਸੀ ਨਰਸਰੀ ਵਾਲੀ ਬੋਲਦੀ ਬੜਾ ਔਖਾ ਸੀ। ਸਹੀ ਕਿਹਾ ਹੈ ਉਹ। ਕਈ ਉਹਨੂੰ ਕੀ ਕਹੀਦਾ, ਜਿਹੜੇ ਉਧਰਲੇ ਲੋਕ ਆ, ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦੀ ਆਪਣੀ, ਆਊਟ ਆਫ ਪੰਜਾਬ, ਕਈਆਂ ਨੂੰ ਬੋਲਣ ਦਾ ਬਿਲਕੁਲ ਢੰਗ ਨਹੀਂਗਾ, ਬਿਲਕੁਲ ਵੀ। ਉਹਦਾ ਘਰ ਵਾਲਾ ਇੱਥੇ ਨਹੀਂ ਸੀ ਤੇ ਉਹਨੂੰ ਪਿਆਰ ਨਾਲ ਪੁੱਛਣ ਡਏ ਆ ਬਈ ਕਿੱਥੇ ਆ, ਵੀ ਅਸੀਂ ਬੂਟੇ ਲਵਾਉਣੇ ਆ। ਉਹ ਮੂਹਰੇ ਔਖਾ ਹੀ ਬਹੁਤ ਬੋਲਦੀ। ਮੈਂ ਕਿਹਾ ਇਹਦੇ ਕੋਲੋਂ ਲੈਣੇ ਹੀ ਨਹੀਂ, ਆਪਾਂ ਹੋਰ ਨਰਸਰੀ 'ਚ ਚੱਲਦੇ ਆ। ਇੱਥੇ ਲਾਗੇ ਇੱਕ ਹੋਰ ਆ, ਉੱਥੇ ਚੱਲਦੇ ਆ। ਚਲੋ ਜੀ, ਹਾਂ ਨਰਸਰੀ 'ਚ ਦੇਖਦੇ ਆ, ਪੂਰੀ ਪੈ ਜਾਂਦੀ ਆ। ਉੱਥੇ ਤਾਂ ਜਾਂਦੇ ਆ ਹੀ ਉਹ ਪਤਾ ਨਹੀਂ ਉਹ ਬੁੜੀ ਦਾ ਘਰ ਵਾਲਾ ਵੀ ਉਹਨੂੰ ਕਿੱਦਾਂ ਝੱਲਦਾ ਹੋਊਗਾ।
ਹੁਣ ਤਾਂ ਕਿੰਨਾ ਤੇ ਕਿੱਦਾਂ ਕਰਨਾ?
ਰੇਟ ਵੀ ਸਹੀ ਰੇਟ ਦੱਸੋ ਨਾ। ਦਿਖਾਓ ਤਾਂ ਕਿਹੜਾ ਸਫੈਦਾ, ਕਿਹੜਾ ਕਿਹੜਾ। ਇੱਥੇ ਹੈਗੇ ਸਫੈਦੇ? ਇੱਕ ਦੇਸੀ ਹੁੰਦਾ 15 ਵਾਲਾ, ਦੂਜਾ?
ਹਾਈਬ੍ਰਿਡ P23 ਜਿਹੜਾ ਹੁੰਦਾ ਆ
ਠੀਕ ਹੈ, ਠੀਕ ਹੈ। ਇੱਧਰ ਹੈ ਬੂਟੇ? ਇੰਨੇ ਛੋਟੇ ਬੂਟੇ ਹੋ ਗਏ ਉਹ ਹੈਂ? ਰੇਟ ਠੀਕ।
4-5 साल से हो जाता है।
ਬੂਟਾ ਭਾਈ ਪਰ ਜ਼ਿਆਦਾ ਛੋਟਾ ਨਾ ਲੱਗਦਾ।
छोटा नहीं है जी, यही तो है, 1 किलो में।
ਇਹ ਹਾਈਬ੍ਰਿਡ ਇਹ ਆ?
हाँ जी, हाँ जी, ये लिफाफे से या जमीन से होता है ना, वो छोटी छोटा है।
ਦੂਸਰਾ ਕਿਹੜਾ ਦੇਸੀ? ਮਨੀ, ਸਾਹਿਲ ਨੂੰ ਪੁੱਛ ਤਾਂ ਦੇਸੀ ਦੀ, ਉਹਨਾਂ ਨੂੰ ਪੁੱਛ ਕੀ ਹੈ ਦੂਜੀ।
ਉਹਨਾਂ ਨੇ P23 ਕਿਹਾ ਸੀਗਾ ਜਿਹੜਾ ਵਧੀਆ।
ਕਿੱਥੇ ਆ ਦੂਜਾ? ਉਹ ਪਰਾਂ ਪਿਆ ਹੋਇਆ। ਠੀਕ ਰੇਟ ਲਗਾ ਲਓ ਭਈਆ। ਆ ਜੇਡ ਆ, ਆ ਕਿਹੜਾ ਵਾ? ਨਹੀਂ।
वो बख्शिश है।
ਹੈਂ?
बख्शिश। पत्ते ही लेने हैं, बहुत सारी बनी है।
ਠੀਕ ਹੈ, ਠੀਕ ਹੈ। ਆ ਜਾਓ, ਇਹਦਾ ਹੀ ਰੇਟ ਦੱਸ ਦਿਓ। ਉੱਥੇ ਲਾਉਣੇ ਵੀ ਤੁਹਾਨੂੰ ਪੈਣੇ ਆ।
लगा के 35 रुपये का पड़ेगा ये।
ਲਗਾ ਕੇ 35 ਕਾ। ਕਿੰਨੇ ਬੂਟੇ ਲੱਗ ਜੂਗੇ ਫੇਰ? ਦੋ, ਦੋ।
तो ये मेरी ਕਨਾਲ ਜਗ੍ਹਾ ਹੈਗੀ ਨਰਸਰੀ ਦੀ।
ਆ ਬਸ ਇੰਨੀ ਕੁ ਆ।
ਉਹ ਤਾਰ ਲੱਗੇਗਾ, ਇੰਨੀ ਚੌੜੀ।
ਥੋੜੀ ਘੱਟ ਹੋਊਗੀ, ਜ਼ਿਆਦਾ ਤਾਂ ਨਹੀਂ, ਕਿਉਂਕਿ ਥੋੜੀ ਅਸੀਂ ਰੱਖਣੀ ਵੀ ਆ ਸਬਜ਼ੀ ਸੁਬਜ਼ੀ ਬੀਜਣ ਨੂੰ ਜਾਂ ਕਿੱਦਾਂ ਨਾ।
उसमें सब्जी भी हो जानी।
ਤੇ ਇੱਕ
ਹੈ? ਟਰੈਕਟਰ ਵਾਹਣਾ ਹੈ ਕਿ ਉੱਦਾਂ ਲਾਣਾ ਹੈ?
ਉੱਦਾਂ ਹੀ ਲਾਉਣਾ।
ਉੱਦਾਂ ਲਗਾਉਣਾ।
ਪਹਿਲਾਂ ਵਗਾਇਆ ਸੀ ਉੱਦਾਂ ਤਾਂ ਥਾਂ।
ਉਹ ਵਿੱਚ ਕਹਿੰਦੇ ਸਫੇਦੇ ਲਾਉਣ ਤੋਂ ਬਾਅਦ।
ਨਹੀਂ, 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 ਵਗਾਉਣਾ ਨਹੀਂ।
आपके बूटे लग जाएंगे।
ना। रेट भी हाई है और वैसे भी रूडली बोलती है। ਕੋਈ ਨਾ, ਕੋਈ ਨਾ, ਕਰ ਲੈਣ ਦੋ ਗੱਲ। ਮਨੀ, ਆ ਦੇਖੀਂ ਕਿੰਨੇ ਸੋਹਣੇ ਲੱਗਦੇ ਆ ਆਪਣੇ।
1000 ਰੁਪਏ ਦਾ।
ਆ ਬੜਾ ਸੋਹਣਾ ਲੱਗਣ ਡਿਆ ਨਾ। ਚਿੜੀਆਂ ਚੁੜੀਆਂ ਦੇ ਉਹਨੂੰ ਘਰੇ। ਉਹ ਵੀ ਦੇਖੀਂ ਕਿੰਨਾ ਸੋਹਣਾ ਕਟਿੰਗ ਕੀਤੀ ਹੈ ਨਾ, ਆਹ ਵਾਲਾ, ਇੱਧਰ ਆਹ ਵਾਲਾ, ਆਹ ਜਿਹੜਾ, ਇਹ ਕਿੰਨੀ ਸੋਹਣੀ ਇਹਦੀ ਕਟਿੰਗ ਹੈ ਨਾ। ਆਹ ਦੇਖੋ ਬੂਟਾ ਕਿੰਨਾ ਸੋਹਣਾ, ਸ਼ੇਪ ਕਿੰਨੀ ਸੋਹਣੀ ਦਿੱਤੀ ਹੋਈ ਹੈ ਇਹਨੂੰ ਗੋਲਾਈ 'ਚ।
ਚਲੀਏ ਫਿਰ ਆਪਾਂ?
ਨਹੀਂ, ਨਹੀਂ, ਉਹ ਸੰਤਰਿਆਂ ਦੇ ਦੋ ਬੂਟੇ ਕਹਿ ਜਾਈਏ, ਦੋ ਸੰਤਰਿਆਂ ਦੇ ਕਹਿ ਜਾਈਏ, ਇੱਕ ਕੋਈ ਹੋਰ ਫਲਦਾਰ ਬੂਟਾ ਲਾ ਲੈਨੇ ਆ।
ਉੱਧਰ ਦੀ।
ਕਿੰਨੇ ਸੋਹਣੇ ਲੱਗਦੇ ਨਾ ਸਾਰੇ। ਹਜੇ ਜੀ ਅਸੀਂ ਆਪਣੇ ਬਜਟ ਦੇ ਹਿਸਾਬ ਨਾਲ ਲਵਾਉਣ ਲੱਗੇ ਆ ਸਫੈਦੇ ਤੇ ਇੱਕ ਕਿੰਨੂਆਂ ਦਾ, ਇੱਕ ਸੰਤਰੇ ਦਾ ਬੂਟਾ, ਤੇ ਹੌਲੀ ਹੌਲੀ ਕਰਕੇ ਸੀਜ਼ਨ ਦੇ ਹਿਸਾਬ ਨਾਲ ਲਵਾਵਾਂਗੇ। ਆ ਕੀ ਅਪਰਾਜਿਤਾ, ਇਹ ਅਪਰਾਜਿਤਾ ਵਾ, ਇਹ ਵਾਈਟ ਆ, ਚਿੱਟੀ, ਇੱਕ ਹੁੰਦੀ ਪਰਪਲ ਜਿਹੇ ਕਲਰ ਦੀ। ਉਹ ਦੇਖੀਂ ਮਨੀ, ਕਿੱਦਾਂ ਉਹ ਪੰਛੀ ਖੇਲਦੇ, ਦੇਖੀਂ, ਦੇਖੀਂ, ਦੇਖੀਂ। ਉਹ ਲੜਦੇ ਚਲੇ ਗਏ। ਮਧੂ ਕਾਮਨੀ ਲੱਭਣ ਡਏ ਸੀ ਕਿ ਇੱਕ ਲੈ ਹੀ ਜਾਈਏ ਅਸੀਂ ਵੀ, ਮਧੂ ਕਾਮਨੀ ਦਾ ਬੂਟਾ ਵਧੀਆ ਹੁੰਦਾ। ਦੇਖੀਂ, ਉਹ ਦੇਖ, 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 ਲੜ ਪਏ। ਆਂਡੇ ਉਂਡੇ ਹੋਣੇ ਉੱਥੇ, ਤਾਂ ਲੜਦੇ ਆ। ਉਹ ਐਂਗਰੀ ਬਰਡ ਆ, ਆਹ ਕਿੱਦਾਂ ਰੌਲਾ ਪਾਉਂਦੇ। ਉਹਦੇ ਐਂਗਰੀ ਬਰਡ ਵਿੱਚ ਵੀ ਕਿੱਦਾਂ ਤੁਰੇ ਉਹਦੇ ਆ ਨਾ, ਉਹਦੇ, ਉਹਦੇ। ਹੁਣ ਚੱਲੇ ਜੀ ਅਸੀਂ ਘਰੇ, ਬੂਟੇ ਕਰ ਲਏ ਸਿਲੈਕਟ ਅਸੀਂ, ਬਸ ਸਫੈਦਾ ਹੀ ਲਵਾਉਣਾ, 150-200 ਬੂਟਾ ਲਵਾ ਲੈਨੇ ਸਫੈਦੇ ਦਾ ਜਿੰਨਾ ਵੀ ਲੱਗਾ। ਦੋ ਫਰੂਟ ਵਾਲੇ ਹੋ ਗਏ, ਥਾਂ ਦੇਖ ਕੇ, ਥਾਂ ਦੇ ਹਿਸਾਬ ਨਾਲ। ਇੱਕ ਮੈਂ ਆਹ ਲੈ ਕੇ ਆਈ ਮਧੂ ਕਾਮਨੀ, ਇਹ ਘਰੇ ਲਾਉਂਗੀ ਮੈਂ, ਫੁੱਲਾਂ ਵਾਲਾ ਬਹੁਤ ਸੋਹਣਾ। ਆਪਾਂ ਘਰ ਆਹ جیہڑے ਗੱਡੀ والے ਵੀ ਪਹਿਲਾਂ ਓਸੀ اوتھے ਗਏ ਸੀਗੇ, ਇਹ ਵੀ ਪਹਿਲਾਂ ਓਸੀ ਨਰਸਰੀ 'ਚ ਗਏ ਸੀ ਜਿਹਦੇ 'ਚ ਅਸੀਂ ਗਏ ਸੀਗੇ। ਇਹਨਾਂ ਨੂੰ ਵੀ ਬੁੜੀ ਉਹ ਰੂਡ ਜਿਹੀ ਬੋਲੀ, ਰੇਟ ਨਹੀਂ ਬਣਾਇਆ ਸਹੀ। ਇਹ ਵੀ ਐਸੀ ਨਰਸਰੀ 'ਚ ਆ ਗਏ, ਅਸੀਂ ਵੀ ਐਸੀ 'ਚ ਹੀ ਆ ਗਏ। ਤੇ ਉਹਦਾ ਘਰ ਵਾਲਾ ਗਿਆ ਹੋਇਆ ਵਾ ਦੇਸ ਨੂੰ, ਉਹ ਪਿੱਛੇ ਸਾਰੇ ਕਸਟਮਰ ਖਰਾਬ ਕਰਨ ਡਈ ਮਨੀ ਗਲਤ ਬੋਲ ਬੋਲ ਕੇ, ਹਨਾ। ਹੁੰਦਿਆਂ ਨੂੰ ਉਹਨੇ ਕਿੰਨਾ ਨੁਕਸਾਨ ਕਰਾ ਦੇਣਾ ਘਰ ਵਾਲੇ ਦਾ। ਤੇ ਜੀ ਸ਼ਾਮ ਦੇ ਟਾਈਮ ਅਸੀਂ ਆ ਗਏ ਸਮਾਧੀ, ਮਤਲਬ ਕਿ ਸਾਡੀ ਇਹ ਜਗ੍ਹਾ ਵਾ ਜਿਹੜੀ, ਇਸ ਕਰਕੇ ਅਸੀਂ ਇੱਥੇ ਕਹਿ ਦਈਦਾ, ਸਮਾਧਾਂ ਕਹਿ ਦਈਦਾ, ਸਮਾਧੀ ਆ ਗਏ। ਇਹ ਜਿਹੜੇ ਰੁੱਖ ਆ ਆਪਾਂ ਲਵਾ ਦਿੱਤੇ ਮਨੀ ਤੇ ਮਨੀ ਦੇ ਬਾਬੇ ਨੇ ਕੱਲ੍ਹ। 180 ਬੂਟਾ ਲੱਗ ਗਿਆ ਹਨਾ। ਇਹ 180 ਬੂਟਾ ਜਿਹੜਾ ਏ ਅਸੀਂ ਸਫੈਦੇ ਦਾ ਲਵਾਤਾ। ਟਾਹਲੀ ਵੀ ਲੱਗੀ ਹੋਈ ਆ ਪਹਿਲਾਂ, ਟਾਹਲੀ ਤੇ ਉਹ ਸਫੈਦੇ ਸਫੂਦੇ ਪਹਿਲਾਂ ਲਾਏ ਹੋਏ ਆ, ਕਿਉਂਕਿ ਮਨੀ ਦੇ ਬਾਬੇ ਕੋਲੋਂ ਹੁਣ ਇੰਨਾ ਸਰੀਰ ਦੇ ਹਿਸਾਬ ਨਾਲ ਉਹ ਕੰਮ ਨਹੀਂ ਹੁੰਦਾ, ਤਾਂ ਕਰਕੇ ਅਸੀਂ ਫਿਰ ਸੋਚਿਆ ਵੀ ਸਾਰੇ ਅਸੀਂ ਰੁੱਖ ਲਵਾ ਦੇਣੇ ਆ, ਕਿਉਂਕਿ ਪੱਠੇ ਬੀਜ ਕੇ ਬਾਪੂ ਵੇਚ ਦਿੰਦਾ ਸੀ ਤੇ ਪਰ اک ਲੋਕੀ ਓਨੇ ਪੈਸੇ ਵੀ ਨਹੀਂ ਸੀ ਦਿੰਦੇ ਤੇ ਦੂਜਾ ਕਸ਼ਟ ਬਹੁਤ ਹੁੰਦਾ ਸੀ ਬਾਪੂ ਨੂੰ। ਫਿਰ ਥੋੜ੍ਹਾ ਅਸੀਂ ਥਾਂ ਰੱਖ ਲਿਆ, ਇੰਨਾ ਕੁ ਇੱਧਰ ਰੱਖ ਲਿਆ, ਇੰਨਾ ਕੁ ਇੱਧਰ ਆ, ਸਰ੍ਹੋਂ ਸੁਰ੍ਹੋਂ ਲਾਉਣ ਨੂੰ, ਸਿਆਲਾਂ ਦੀ ਸਬਜ਼ੀ ਸੁਬਜ਼ੀ ਲਾਉਣ ਵਾਸਤੇ ਰੱਖ ਲਿਆ ਥਾਂ। ਤੇ ਇਹ ਜਿਹੜਾ ਸਾਰੇ ਦੇ ਵਿੱਚ ਆਪਾਂ ਲਾ ਦਿੱਤਾ ਸਫੈਦਾ। ਇਹ ਸਫੈਦਾ ਲਾਉਣ ਦਾ ਵੀ ਡਿਸੀਜ਼ਨ ਤਾਂ ਲਿਆ ਕਿਉਂਕਿ ਇਹ ਨਾ ਪਿੱਛੇ ਇੱਧਰ ਛੱਪੜ ਆ, ਇੱਧਰ ਬੈਕ ਸਾਈਡ ਤੇ ਛੱਪੜ ਜਿਹੜਾ ਵਾ, ਤੇ ਉਹ ਜਿਹੜਾ ਇਹ ਸਫੈਦਾ ਵਾ, ਫਿਰ ਉਹ ਮਾਲੀ ਕਹਿੰਦਾ ਸੀ ਇਹ ਪਾਣੀ ਇਹਨੂੰ ਜ਼ਿਆਦਾ ਚਾਹੀਦਾ ਹੁੰਦਾ, ਤੇ ਤੁਹਾਡੇ ਆ ਛੱਪੜ ਹੋਣ ਕਰਕੇ ਪਿੱਛੇ ਵੀ ਇਹ ਜਦੋਂ ਥੋੜ੍ਹਾ ਹੋਰ ਵੱਡੇ ਹੋ ਗਏ ਤਾਂ ਪਾਣੀ ਕਹਿੰਦਾ ਸੀ ਆਪੇ ਹੀ ਤਕਰੀਬਨ ਪੂਰਾ ਕਰ ਲਿਆ ਕਰਨਾ ਇਹਨਾਂ ਨੇ, ਹਨਾ। ਉਹ ਕਹਿੰਦਾ ਸੀ ਇਹਨਾਂ ਨੇ ਜੜ੍ਹਾਂ ਵੱਡੀਆਂ ਹੁੰਦੀਆਂ ਵੀ ਪਾਣੀ ਜਿਹੜਾ ਵੀ ਤੁਹਾਨੂੰ ਫਿਰ ਉਦੋਂ ਲੋੜ ਨਹੀਂ ਪੈਣੀ, ਨਵੰਬਰ ਤੱਕ ਕਾਫੀ ਵੱਡੇ ਹੋ ਜਾਣੇ ਕਹਿੰਦਾ ਇਹੋ। ਹੁਣ ਥੋੜ੍ਹਾ ਕੁ ਟਾਈਮ, 2 ਕੁ ਮਹੀਨੇ ਪਾਣੀ ਜਿਹੜਾ ਇਹਨਾਂ ਨੂੰ ਦੇਣਾ ਪੈਣਾ। ਅਜੇ ਚੰਗੀ ਤਰ੍ਹਾਂ ਬੂਟਿਆਂ ਦਾ ਪਤਾ ਨਹੀਂ ਲੱਗਦਾ। ਤੇ ਹਜੇ ਹੋਰ ਬੂਟੇ ਆਉਣਗੇ, ਥੋੜ੍ਹੇ ਥਾਂ ਦੇ ਵਿੱਚ ਹੋਰ ਲਾਉਣੇ, 250 ਬੂਟਾ ਪੂਰਾ ਕਰ ਦੇਣਾ ਇਹੋ। ਚਲੋ, 4 ਸਾਲਾਂ ਬਾਅਦ ਕੁਛ, 4 ਸਾਲ ਬਾਅਦ ਚ ਕੁਛ ਇਹੋ ਵੱਡੇ ਹੋਊਗੇ ਤੇ ਕੁਛ ਨਾ ਕੁਛ ਬਣੂਗਾ ਹੀ। ਹੁਣ ਦਾ 7000 ਤੋਂ ਲੈ ਕੇ ਸਮਝ ਲਓ ਹਜੇ ਬੂਟੇ ਲੱਗਣੇ, 9000 ਖਰਚਾ ਆ ਜਾਣਾ ਸਾਰਾ ਨਾ ਟੋਟਲ। 9-10 ਹਜ਼ਾਰ ਆ ਜਾਣਾ ਸਾਰੇ ਬੂਟਿਆਂ ਦਾ। 10 ਕੁ ਹਜ਼ਾਰ ਜੇ ਲਾਇਆ ਹੋਊਗਾ ਤੇ ਗਾਂਹ ਜਿਹੜਾ ਉਹ ਸਾਨੂੰ ਫਾਇਦਾ ਹੋਊਗਾ ਜਦੋਂ ਇਹ ਵੱਡੇ ਹੋ ਗਏ। ਇਹ ਵੈਸੇ ਵੀ ਜਿਹੜੇ ਦੂਜੇ ਬੂਟੇ ਹੁੰਦੇ ਹਾਈਬ੍ਰਿਡ, ਪੀ ਕੀ ਸੀ ਇਹ? P23? P23, P23 ਆ ਕੋਈ ਇਸ ਬੂਟੇ ਦਾ ਨਾਂ, P23। ਉਹ ਬੂਟਾ ਲਵਾਏ ਅਸੀਂ ਇਹ ਵਾਲੇ। ਇਹ ਹੈਗਾ ਆਲੂ ਬੁਖਾਰੇ ਦਾ ਬੂਟਾ।
ایہہ اک لوا دتا اسیں آلو بخارا۔ ਫਲਾਂ ਦੇ ਬੂਟਿਆਂ ਦਾ ਬਹੁਤ ਸ਼ੌਂਕ ਆ, ਤਾਂ ਕਰਕੇ ਮੈਂ ਕਿਹਾ ਹੌਲੀ ਹੌਲੀ ਕਰਕੇ ਲਾਉਨੇ ਆ। ایہہ آلو بخارا وا۔ ہن ایہناں دی ہجے اینی نہیں۔ اک ایہناں دے وچوں کنو آ۔ آہ وڈے جیہڑے پتیاں والا، ایہہ مینوں لگدا سنترا وا۔ اک سنترا وا، اک اوہنوں کی کہی دا، ایہہ کنو آ۔ تے اک اوہنوں کہیا اسیں لا کے جائیں ساਡੇ آڑو دا بوٹا، تے اک بوٹا لا کے جائیں ودھیا، اوہنوں کی کہی دا، امب دا۔ بوٹے تے کنے ای آ باپو ساڈے نے لائے ہوئے۔ لگاٹھاں دا بوٹا وی آ ساڈے، لگاٹھاں بہت لگدیاں۔ کسے سال نہیں لگدیاں، کسے سال بہت لگدیاں۔ ایہہ نمبواں دا بوٹا خراب ہویا تھوڑا۔ ایہہ باپو نے گھاہ دی دوائی چھڑکی سی، مینوں لگدا اوہ پے گئی نمبو تے، تاں کر کے آہ گھاہ والی دوائی پے گئی لگی منی ایہدے اتے، ہے نا۔ گلا میرا کل دا بیٹھیا ہویا، اوہدے نال آ ایداں ہویا۔ لگاٹھاں وی بہت لگدیاں، جامن وی آ وچے وڈی۔ ایہہ وڈا امب دا بوٹا بہت ودھیا لگدا۔ آہ آڑوآں دا بوٹا آپے ای ہویا سی، ہے نا، اوہ آڑوآں دا بوٹا آپے ہویا ہویا۔ بہت شانتی ملدی مینوں ایتھے آ کے۔ جے کتے ایتھے لاگے ہور تھاں ہوندا تاں اسیں ایتھے گھر بنا لینا سی۔ کداں اوہ منی جیہڑے سفیدے آ اوہناں دے کداں اوہ پنچھیاں دی آواز کنی آؤندی نا، ہے نا۔ تھوڑا کو چر ایتھے وی آ، ایہدے اتے وی آ جانے۔ ہور تھوڑے ٹائم نوں دیکھیو کنا رولا پیندا ہوندا پنچھیاں دا۔ ودھیا لگدا ہریالی وچ آ کے، ہے نا نانو؟ مینوں بہت، پتا نہیں گل ای، مینوں نا سکون جیہا ملدا جدوں میں ایداں نا ہریالی والی ਜਗ੍ਹਾ تے آواں۔ میریاں پرابلمز، ہیلتھ پرابلمز دے وچ وی میں کلی رہنا پسند کردی ہوندی سی۔ تے میں جدوں پیکے اپنے سی، اوتھے تاں بہت ہریالی آ، تے فیر میں اوتھے کلی نے بیٹھ کے اوہنوں کی کہی دا، اپنا مائنڈ جیہڑا اوہ ریلیکس کرنا، میڈیٹیشن کرنا۔ سویرے سویرے میں سیر کردی ہوندی سیگی، گھاہ مطلب کہ کوئی سردیاں دے دن سی، تریل پئی ہوندی سی، تے بہت اوہنوں کی کہی دا، ودھیا لگدا ہوندا سیگا۔ ایڈے ایڈے سفیدے جدوں، ایہہ وی اپنا ای آ سفیدے، ایڈے ایڈے ساڈے باپو نے لائے ہوئے پہلے۔ ایداں ای آ، جے پیلی خالی رکھی تے ایہدا کم خراب ہو جانا جیہڑا اوہ، مطلب کہ گھاہ گھوہ بہت بہت گھاہ سیگا۔ سرکاری فیر سوسائٹی چ جا کے ٹریکٹر دا کہہ کے آئے، فیر اوہ واہ کے گئے۔ ہن چل بوٹے لگ گئے آ، گانہہ کچھ بنوگا ایہناں دا، سنبھال کراں گے، کیئر کراں گے۔ سنڈے والے دن میں تاں منی آیا کراں گے، ٹھیک اے منی؟ سنڈے والے دن آ کے ویہلے ہو کے ایہناں نوں پانی پا کے اسیں جایا کراں گے، کیونکہ اج باپو نے کیونکہ پانی پایا سی تے بابے تیرے دا بہت برا حال سی منی۔ گھرے جا کے کہندے مینوں تریلی آ گئی وی میرے توں پانی نہیں پیندا اینے بوٹیاں نوں۔ اس کر کے جدن تینوں چھٹی ہوندی، آپاں ڈیوٹی لائی اے ایہناں نوں پانی پاؤن دی، کیونکہ تھوڑا 2 کو مہینے ای آ، بعد وچ تاں اوہ کہندا سی لوڑ نہیں گی۔
ਉਹ ਹੋ ਗਿਆ, ਤੋਤੇ ਹੋ ਗਏ, ਬਗਲੇ ਹੋ ਗਏ। ਦੇਖਿਓ ਹੋਰ ਘੰਟੇ, ਅੱਧੇ ਘੰਟੇ ਤੱਕ ਕਿੱਦਾਂ ਇਹ ਰੌਲਾ ਪਾਉਣਾ ਇਹਨਾਂ ਸਾਰਿਆਂ ਨੇ। ਤੇ ਮਨੀ ਮੈਨੂੰ ਲੈ ਕੇ ਆਉਂਦਾ ਹੁੰਦਾ, ਕਿਉਂਕਿ ਘਰ ਤੋਂ ਸਾਨੂੰ ਇਹ ਜਗ੍ਹਾ ਦੂਰ ਪੈ ਜਾਂਦੀ, ਸਾਡੀ ਜਗ੍ਹਾ। ਤੇ ਉਦਾਸੀ ਸੰਪਰਦਾ ਨਾਲ ਅਸੀਂ ਬਿਲੋਂਗ ਕਰਦੇ ਕਰਕੇ ਸਾਡੀ ਉਹ ਜਗ੍ਹਾ ਜੀ ਇਹ। ਤੇ ਇਹ ਗੱਡੀ ਦੀ ਅੱਜ ਸਰਵਿਸ ਕਰਾਤੀ, ਐਨ ਚਮਕਾ ਦਿੱਤੀ। ਅੱਜ ਇਹਦੀ ਮੇਜਰ ਸਰਵਿਸ ਕਰਾਈ, 4 ਸਾਲ ਹੋ ਗਏ ਨਾ ਗੱਡੀ ਲਈ ਨੂੰ, ਐਨ ਚਮਕਾ ਦਿੱਤੀ। ਮੋਟੂ ਸੇਠ ਜੀ, ਦੇਖ ਲਓ ਆਪਣੀ ਗੱਡੀ। ਇਹ ਜੀ ਸਾਡੀ ਉਦਾਸੀਆਂ ਦੀ ਜਗ੍ਹਾ ਬਾਬਾ ਸ਼੍ਰੀ ਚੰਦ ਜੀ ਦੀ। ਤੇ ਸਾਡੇ ਡੈਡੀ, ਸਾਡੇ ਬਾਪੂ ਡੈਡੀ ਸਾਡੇ ਸਵੇਰ ਸ਼ਾਮ ਇੱਥੇ ਪਾਠ ਜਿਹੜਾ ਉਹ ਕਰਦੇ ਆ। ਇਸ ਟਾਈਮ ਉਹ ਮਾਤਰਾ ਸਾਹਿਬ ਦਾ ਪਾਠ ਕਰਨ ਦੇ ਸੀ, ਸੁਖਮਨੀ ਸਾਹਿਬ ਦਾ ਪਾਠ ਕਰਦੇ ਹੁੰਦੇ ਇੱਥੇ, ਮਾਤਰਾ ਸਾਹਿਬ ਦਾ। ਪਹਿਲਾਂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਬਿਰਾਜਮਾਨ ਸੀਗੇ, ਉਸ ਟਾਈਮ ਤੇ ਉਹਨੂੰ ਕੀ ਕਹੀਦਾ, ਰਹਿਰਾਸ ਸਾਹਿਬ ਵੀ ਤੇ ਜਪਜੀ ਸਾਹਿਬ ਦਾ ਪਾਠ ਡੈਡੀ ਕਰਦੇ ਹੁੰਦੇ ਸੀ। ਫਿਰ ਬਸ ਉਹ ਤੁਹਾਨੂੰ ਪਤਾ ਹੀ ਆ, ਕੁਛ ਇੱਦਾਂ ਦੇ ਝਮੇਲੇ ਧਾਰਮਿਕ, ਰਿਲੀਜੀਅਸ, ਤੇ ਇੱਥੋਂ ਮਹਾਰਾਜ ਲੈ ਗਏ ਸੀਗੇ, ਕੋਈ ਕਮੇਟੀ ਸੀ ਜਿਹੜੀ ਲੈ ਗਈ ਸੀ। ਤੇ ਉਸ ਤੋਂ ਬਾਅਦ ਵਿੱਚ ਫਿਰ ਡੈਡੀ ਇੱਥੇ ਮਾਤਰਾ ਸਾਹਿਬ ਤੇ ਮਾਤਰਾ ਸਾਹਿਬ ਦਾ ਪਾਠ ਕਰਦੇ ਹੁੰਦੇ ਤੇ ਸੁਖਮਨੀ ਸਾਹਿਬ ਵੀ ਕਰਦੇ ਹੁੰਦੇ ਆ। ਤੇ ਬਾਪੂ ਜੀ ਸਾਡੇ ਸੇਵਾ ਕਰਦੇ ਇੱਥੇ, ਡੈਡੀ ਸਾਡੇ। ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਅੱਜ ਦੇ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ, ਬਾਏ ਬਾਏ।
ਬਾਏ।
<laughs>